ਜਾਰੀ ਹੈ?
ਸਰ, ਕੱਲ੍ਹ ਸਾਡਾ ਕੋਈ ਪ੍ਰੋਗਰਾਮ ਨਹੀਂ ਕਿਸੇ ਵੀ ਤਰ੍ਹਾਂ ਦਾ। ਸਾਡੇ ਰਾਤ ਨੂੰ ਸਾਥੀਆਂ ਨੂੰ 3 ਵਜੇ ਘਰਾਂ ਤੋਂ ਡਿਟੇਨ ਕੀਤਾ ਗਿਆ, ਪੁਲਿਸ ਵੱਲੋਂ ਚੱਕਿਆ ਗਿਆ, ਜਿਸ ਦੇ ਵਿਰੋਧ ਵਿੱਚ ਬਾਕੀ ਸਾਡੇ ਸਾਥੀਆਂ ਨੇ, ਜਿਨ੍ਹਾਂ ਨੇ ਆ ਕੇ ਡਿਪੂ ਬੰਦ ਕੀਤੇ ਕਿ ਸਾਡੇ ਸਾਥੀਆਂ ਨੂੰ ਕਿਉਂ ਚੱਕਿਆ ਗਿਆ ਸਰਕਾਰ ਵੱਲੋਂ। ਇਹਨਾਂ ਵੱਲੋਂ ਕਿਹਾ ਗਿਆ ਵੀ ਅਸੀਂ ਟੈਂਡਰ ਅੱਜ ਖੋਲ੍ਹਣੇ ਆ, ਉਹਦੇ ਕਰਕੇ ਵੀ ਤੁਹਾਡੇ ਸਾਥੀਆਂ ਨੂੰ ਡਿਟੇਨ ਕੀਤਾ ਗਿਆ। ਪਰ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਇਹ ਸੀ ਵੀ ਇਹਨਾਂ ਦੇ ਸਾਥੀਆਂ ਤੇ ਦਬਾਅ ਪਾਇਆ ਜਾਵੇ ਤੇ ਅਸੀਂ ਟੈਂਡਰ ਖੋਲ੍ਹਾਂਗੇ। ਪਰ ਅਸੀਂ ਇਹਦੀ ਚੀਜ਼ ਦੀ ਸਖਤ ਨਿੰਦਾ ਕਰਦੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਜਦੋਂ ਸੱਤਾ 'ਚ ਆਈ ਸੀ, ਇਹਨਾਂ ਨੇ ਸਾਨੂੰ ਬੜੇ ਬੜੇ ਸੁਪਨੇ ਦਿਖਾਏ ਸੀਗੇ ਵੀ ਜਿੰਨੇ ਵੀ ਕੱਚੇ ਮੁਲਾਜ਼ਮ ਅਸੀਂ ਪੱਕੇ ਕਰਾਂਗੇ, ਆਊਟਸੋਰਸ ਤੇ ਭਰਤੀ ਬੰਦ ਕਰਾਂਗੇ, ਠੇਕੇਦਾਰ ਬਾਹਰ ਕੱਢਾਂਗੇ, ਪਰ ਸਭ ਕੁਝ ਝੂਠ ਸਾਬਤ ਹੋਇਆ ਜੀ। ਪਰ ਜਿਹੜਾ ਸਾਡੀ ਸਟ੍ਰਾਈਕ ਚੱਲ ਰਹੀ ਆ, ਕੱਲ੍ਹ ਬਹੁਤ ਸਾਰੇ ਸਾਡੇ ਸਾਥੀਆਂ ਤੇ ਲਾਠੀ ਚਾਰਜ ਹੋਇਆ, ਪੱਗਾਂ ਰੋਲੀਆਂ ਗਈਆਂ ਜੀ, ਬਾਲਾਂ ਤੋਂ ਫੜ ਕੇ ਖਿੱਚਿਆ ਗਿਆ। ਅਸੀਂ ਉਹਦੀ ਸਖਤ ਨਿੰਦਾ ਕਰਦੇ ਹਾਂ ਤੇ ਸਾਨੂੰ ਜਿੰਨੀਆਂ ਵੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਹੋਰ ਭਰਾਤਰੀ ਜਥੇਬੰਦੀਆਂ, ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਤੁਸੀਂ ਆਪਦਾ ਸੰਘਰਸ਼ ਕਰੋ, ਅਸੀਂ ਤੁਹਾਡੇ ਪਿੱਛੇ ਖੜ੍ਹੇ ਹਾਂ। ਤੇ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਇਹ ਨਾ ਸਮਝੋ ਵੀ ਇਕੱਲੇ ਪੀਆਰਟੀਸੀ ਦੇ ਮੁਲਾਜ਼ਮ ਆ, ਬਾਕੀ ਵੀ ਜਿੰਨੀਆਂ ਜਥੇਬੰਦੀਆਂ ਉਹ ਸਾਡੇ ਨਾਲ ਸਹਿਮਤ ਆ ਜੀ।
ਵੀਰ ਜੀ, ਜਿਵੇਂ ਹੁਣ ਕੱਲ੍ਹ ਗੱਲ ਇਹ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਜਿਹੜੇ ਬੰਦੇ ਨਜ਼ਰਬੰਦ ਕੀਤੇ ਆ, ਸਰਕਾਰ ਜਿੰਨਾ ਟਾਈਮ ਪੰਜਾਬ ਪੁਲਿਸ ਉਹਨਾਂ ਨੂੰ ਰਿਹਾ ਨਹੀਂ ਕਰਦੀ, ਓਨਾ ਟਾਈਮ ਸਾਡਾ ਜਿਹੜਾ ਧਰਨਾ, ਮੁਜ਼ਾਹਰਾ, ਰੋਸ ਪ੍ਰਦਰਸ਼ਨ ਜਾਰੀ ਰਹੂਗਾ। ਜਦੋਂ ਉਹਨਾਂ ਨੂੰ ਰਿਹਾ ਕਰਤਾ, ਅਸੀਂ ਜਿਹੜਾ ਨਾਲ ਦੀ ਨਾਲ ਆਪਦੇ ਧਰਨੇ ਮੁਜ਼ਾਹਰੇ ਸਮਾਪਤ ਕਰਾਂਗੇ। ਤੇ ਪਰ ਫੇਰ ਤੁਹਾਡਾ ਲਗਾਤਾਰ ਜਾਰੀ ਰੱਖਣ ਦੀ ਕੀ ਲੋੜ ਪਈ ਹੈ?
ਸਾਡੇ ਕਈ ਸਾਥੀ ਹਜੇ ਵੀ ਨਜ਼ਰਬੰਦ ਆ, ਉਹਨਾਂ ਦੀ ਰਿਹਾਈ ਦੀ ਵੀ ਮੰਗ ਆ ਤੇ ਜਿਹੜੇ ਕਿਲੋਮੀਟਰ ਬੱਸਾਂ ਪਾਉਣ ਦੀ ਸਰਕਾਰ ਚਾਲ ਚੱਲਦੀ ਆ, ਅਸੀਂ ਉਹਨੂੰ ਵੀ ਜਿਹੜੀ ਰੱਦ ਕਰਾ ਕੇ ਹਟਾਂਗੇ ਵੀ ਉਹ ਪੈਣ ਨਹੀਂ ਦੇਣੀਆਂ। ਇਸ ਲਈ ਸੰਘਰਸ਼ ਕਰ ਰਹੇ ਹਾਂ। ਇਹ ਸਰਕਾਰ ਨੇ ਸੰਘਰਸ਼ ਆਪ ਉਲੀਕਿਆ ਜਿਹੜਾ ਅਸੀਂ ਕੱਲ੍ਹ ਦੇ ਕਰ ਰਹੇ ਹਾਂ। ਡਿਟੇਨ ਕਰਕੇ ਬੰਦਿਆਂ ਨੂੰ ਜਿਹੜਾ ਚੱਕਿਆ, ਸਾਡਾ ਤਾਂ 2 ਘੰਟਿਆਂ ਦਾ ਗੇਟ ਰੈਲੀਆਂ ਦਾ ਪ੍ਰੋਗਰਾਮ ਸੀ। ਜਿਹੜਾ ਸੰਘਰਸ਼ ਇਹਨਾਂ ਨੇ ਇੰਨਾ ਲੰਮਾ ਕੀਤਾ, ਇਹ ਸਰਕਾਰ ਨੇ ਆਪ ਕਰਾਇਆ, ਸਾਡੇ ਵਰਕਰਾਂ ਨੂੰ, ਸਾਡੇ ਆਗੂਆਂ ਨੂੰ ਗ੍ਰਿਫਤਾਰ ਕਰਕੇ।
ਸੋਢੀ ਸਾਹਿਬ, ਲਗਾਤਾਰ ਕੱਲ੍ਹ ਕਾਫੀ ਜ਼ਿਲ੍ਹਿਆਂ ਦੇ ਵਿੱਚ ਮੈਨੂੰ ਲੱਗਦਾ ਤੁਹਾਡੇ ਜਿਹੜੇ ਰੋਸ ਪ੍ਰਦਰਸ਼ਨ ਜਿਹੜੇ ਜਾਰੀ ਸੀਗੇ, ਜਦੋਂ ਨਜ਼ਰਬੰਦ ਕੀਤੇ ਜਾਂਦੇ ਆ ਤੁਹਾਡੇ ਜਿਹੜੇ ਆਗੂ ਹੈ, ਉਸ ਤੋਂ ਬਾਅਦ ਤੁਹਾਡੇ ਵੱਲੋਂ ਇਹ ਐਲਾਨ ਕੀਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਜਿਹੜੀ ਤੁਸੀਂ ਰੋਸ ਪ੍ਰਦਰਸ਼ਨ ਸ਼ੁਰੂ ਕਰਦੇ ਆ, ਜਿਹੜੇ ਬੱਸ ਸਟੈਂਡ ਬੰਦ ਕਰ ਦਿੰਦੇ ਆ, ਉਸੇ ਤਰੀਕੇ ਦੇ ਨਾਲ ਫਰੀਦਕੋਟ ਬੰਦ ਕੀਤਾ ਸੀਗਾ। ਦੂਜੇ ਪਾਸੇ ਗੱਲ ਕਰੀਏ ਤਾਂ ਪੰਜਾਬ ਪੁਲਿਸ ਕਾਫੀ ਵੱਡੀ ਗਿਣਤੀ ਦੇ ਵਿੱਚ ਪਹੁੰਚਦੀ ਹੈ, ਫਰੀਦਕੋਟ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਸੀ। ਫਰੀਦਕੋਟ ਦੇ ਵਿੱਚ ਮਾਹੌਲ ਫਿਰ ਵੀ ਠੀਕ ਰਿਹਾ ਤੇ ਕਾਫੀ ਜਿਹੜਾ ਥਾਵਾਂ ਤੇ ਸੰਗਰੂਰ ਦੀ ਗੱਲ ਕਰ ਲਈਏ, ਪਟਿਆਲੇ ਦੀ ਗੱਲ ਕਰ ਲਈਏ, ਸੰਗਰੂਰ ਪਟਿਆਲੇ ਦੀ ਗੱਲ ਕਰੀਏ ਤਾਂ ਉੱਥੇ ਮਾਹੌਲ ਕਾਫੀ ਜਿਹੜਾ ਗਰਮਾ ਗਿਆ ਸੀਗਾ, ਕਾਫੀ ਵਿਵਾਦ ਦੋਵਾਂ ਦੇ ਵਿੱਚ ਪੈਦਾ ਹੋ ਗਿਆ ਸੀਗਾ। ਤਾਂ ਉੱਥੇ ਤਾਂ ਲਗਾਤਾਰ ਧਰਨੇ ਜਾਰੀ ਹੈ। ਫਰੀਦਕੋਟ ਦੇ ਵਿੱਚ ਕੱਲ੍ਹ ਕਿਸ ਤਰੀਕੇ ਦਾ ਮਾਹੌਲ ਰਿਹਾ, ਤੁਹਾਡੇ ਨਾਲ ਕਿਵੇਂ ਗੱਲਬਾਤ ਹੋਈ ਪੰਜਾਬ ਪੁਲਿਸ ਦੀ, ਜਿਸ ਤਰੀਕੇ ਦੇ ਨਾਲ ਸਹੀ ਸਲਾਮਤ ਜਿਹੜਾ ਸ਼ਾਂਤੀਪੂਰਨ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਧਰਨਾ ਮੁਜ਼ਾਹਰਾ ਚੱਲਿਆ?
ਜਿਹੜਾ ਧਰਨੇ ਸਾਡੇ ਕੱਲ੍ਹ ਤਕਰੀਬਨ ਪੰਜਾਬ ਦੇ ਵਿੱਚ, ਜਿਵੇਂ ਸਾਡੇ ਨਾਲ ਦੇ ਸਾਥੀਆਂ ਨੇ ਦੱਸ ਦਿੱਤਾ ਕਿ ਸਾਡਾ ਕੱਲ੍ਹ ਕੋਈ ਹੜਤਾਲ ਦਾ ਕੋਈ ਪ੍ਰੋਗਰਾਮ ਨਹੀਂ, ਸਾਡੀ ਸਿਰਫ ਗੇਟ ਰੈਲੀ ਸੀ। ਪਰ ਜਿਵੇਂ ਹੀ ਤੁਸੀਂ ਦੱਸਿਆ ਕਿ ਪਟਿਆਲੇ, ਸੰਗਰੂਰ, ਕਿਉਂਕਿ ਇਹ ਜਿਹੜਾ ਪਟਿਆਲਾ ਹੈ, ਇਹ ਸਾਡੇ ਜੋ ਚੇਅਰਮੈਨ ਹੈ ਸਰਦਾਰ ਰਣਜੋਤ ਸਿੰਘ ਰੰਧਾਵਾ, ਸੰਗਰੂਰ ਮੁੱਖ ਮੰਤਰੀ ਪੰਜਾਬ ਦਾ ਹਲਕਾ, ਉੱਥੇ ਸਿਰਫ ਜਥੇਬੰਦੀ ਨੂੰ ਦਬਾਉਣ ਦੀ ਖਾਤਰ ਕਿ ਪਤਾ ਨਹੀਂ ਕਿਉਂ ਸਰਕਾਰ ਜਿਹੜੀ ਸਾਡੀ ਜਥੇਬੰਦੀ ਰੋਡਵੇਜ਼ ਦੇ ਟਰਾਂਸਪੋਰਟ ਅਦਾਰੇ ਤੋਂ ਇੰਨਾ ਡਰ ਚੁੱਕੀ ਆ ਕਿ ਸਾਡੇ ਸਾਥੀਆਂ ਨੂੰ ਇੱਕ ਗੇਟ ਰੈਲੀ ਤੋਂ ਪਹਿਲਾਂ ਹੀ ਨਜ਼ਰਬੰਦ ਕੀਤਾ ਜਾ ਰਿਹਾ। ਟੈਂਡਰ ਖੁੱਲ੍ਹਣਾ ਸੀ 3 ਵਜੇ, ਸਾਡਾ ਇੱਕ ਸ਼ਾਂਤਮਈ 11 ਵਜੇ ਗੇਟ ਰੈਲੀ ਸੀ। ਜੇਕਰ ਗੇਟ ਰੈਲੀ ਟੈਂਡਰ ਰੱਦ ਨਹੀਂ ਕਰਦੇ, ਸਾਡਾ ਇੱਕ ਸ਼ਾਂਤਮਈ ਆਪਣਾ ਬੱਸ ਸਟੈਂਡ ਦੇ ਵਿੱਚ ਅਸੀਂ ਬੈਠ ਕੇ ਹੜਤਾਲ ਕਰਕੇ ਅਸੀਂ ਅਗਲੇ ਦਿਨ, ਜਿਵੇਂ ਅੱਜ ਮੁੱਖ ਮੰਤਰੀ ਜੋ ਪੰਜਾਬ ਹੈ ਅਨੰਦਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਆਏ, ਅਸੀਂ ਉੱਥੇ ਨਾਲ ਵਿਰੋਧ ਕਰਨਾ ਸੀ, ਠੀਕ ਹੈ ਜੀ। ਪਰ ਉੱਥੇ ਪਤਾ ਨਹੀਂ ਕਿਉਂ ਇਹਨਾਂ ਸਾਡੇ ਸਾਰੇ ਸਾਥੀ ਨੂੰ ਨਜ਼ਰਬੰਦ ਕਰ ਲਿਆ। ਉੱਥੇ ਜੋ ਇਹਨਾਂ ਕੁੱਟਮਾਰ ਸਾਡੇ ਸਾਥੀਆਂ ਤੇ ਲਾਠੀਚਾਰਜ ਕੀਤਾ, ਅਸੀਂ ਉਹਦੀ ਸਖਤ ਨਿਖੇਧੀ ਕਰਦੇ ਹਾਂ, ਕਿਉਂਕਿ ਇੱਕ ਪਾਸੇ ਤਾਂ ਜਿੱਥੇ ਸਰਦਾਰ ਮੁੰਡਿਆਂ ਦੀਆਂ ਪੱਗਾਂ ਲੱਥੀਆਂ, ਅੰਮ੍ਰਿਤਧਾਰੀਆਂ ਦੇ ਕੱਪੜੇ ਪਾੜੇ ਤੱਕ ਗਏ, ਕਿ 2 ਦਿਨ ਪਹਿਲਾਂ ਸਾਡੇ ਕੋਲ ਤੁਸੀਂ ਸ਼ਹੀਦੀ ਦਿਹਾੜਿਆਂ ਤੇ ਅਸੀਂ ਤੁਹਾਡੀ ਸੇਵਾ ਕਰ ਰਹੇ ਹਾਂ, ਆਮ ਸੰਗਤ ਜਿਹੜੀ ਆਪਣੀ ਸੰਗਤ ਹੈ, ਅਸੀਂ ਉਹਨਾਂ ਨੂੰ ਸੇਵਾਵਾਂ ਦੇ ਰਹੇ ਹਾਂ, ਪਰ ਅਗਲੇ ਦਿਨ ਤੁਸੀਂ ਸਾਡੇ ਕੇਸਾਂ ਦੀ ਬੇਅਦਬੀ ਕਰ ਰਹੇ ਹੋ, ਸਾਡੇ ਸਾਥੀਆਂ ਦੇ ਕੱਪੜੇ ਪਾੜ ਰਹੇ ਹੋ। ਉਹ ਕਿਤੇ ਸਰਕਾਰ ਇਸ ਗੱਲ ਨੂੰ ਸਰਕਾਰ ਨੂੰ ਆਪ ਸੋਚਣਾ ਚਾਹੀਦਾ ਹੈ ਕਿ ਤੁਸੀਂ ਇਹਨਾਂ ਅਸੀਂ ਇਸ ਪੰਜਾਬ ਦੇ ਵਾਸੀ ਹਾਂ। ਤੁਸੀਂ ਕੱਲ੍ਹ ਜਿਹੜੇ ਪੰਜਾਬ ਦੇ 27 ਦੇ 27 ਬੱਸ ਸਟੈਂਡ, ਜ਼ਿਲ੍ਹਿਆਂ ਦੇ ਬੱਸ ਸਟੈਂਡ ਹੈ, ਤੁਸੀਂ ਉਹਨਾਂ ਪੁਲਿਸ ਛਾਉਣੀਆਂ ਤਬਦੀਲ ਕਰਤਾ, ਜਿਵੇਂ ਕਿਸੇ ਨੇ ਇੱਥੇ ਕਿਸੇ ਵੱਡੇ ਅੱਤਵਾਦੀ ਇੱਥੇ ਬੈਠੇ ਹੋਣ। ਘਰਾਂ ਤੋਂ ਤੁਸੀਂ ਬੰਦਿਆਂ ਨੂੰ ਡਿਟੇਨ ਕੀਤਾ, ਉਦੋਂ ਤੁਸੀਂ ਐਂ ਡਿਟੇਨ ਕੀਤਾ ਜਿਵੇਂ ਕੋਈ ਅੱਤਵਾਦੀ ਹੋਏ। 15 20 20 ਬੰਦੇ ਤੁਸੀਂ ਘਰੋਂ ਚੱਕਣ ਵਾਸਤੇ ਭੇਜਿਆ। ਕਿਸੇ ਦੇ ਪਰਿਵਾਰ ਵਾਲੇ ਪੇਸ਼ੈਂਟ ਹੁੰਦੇ ਆ, ਕਿਉਂਕਿ ਸਾਰੇ ਤਕਰੀਬਨ ਜਿਹੜੇ ਜਿੰਨੇ ਲੋਕ ਇਹ ਸਾਡੇ ਸਾਥੀ ਨੇ, ਇਹ ਸਾਰੇ ਆਮ ਘਰਾਂ ਤੋਂ ਨੇ। ਇਹਨਾਂ ਦੇ ਘਰੇ ਪੁਲਿਸ ਨੇ ਐਂ ਰੇਡ ਕੀਤੀ, ਪਤਾ ਨਹੀਂ ਕਿੰਨਾ ਕੁ ਵੱਡਾ ਇਹ ਅੱਤਵਾਦੀ ਹੈ ਜਾਂ ਇਹ ਕੋਈ ਸਮਗਲਿੰਗ ਕਰਦਾ। ਪਰ ਉੱਥੇ ਕੱਲ੍ਹ ਸਾਡੇ ਇਹਨਾਂ ਨੇ ਸਾਡੇ ਜਿਵੇਂ ਪਿੰਡਾਂ ਸ਼ਹਿਰਾਂ ਵਿੱਚ ਸਾਡੇ ਇਹਨਾਂ ਨੇ ਰੱਜ ਕੇ ਸਾਨੂੰ ਜਲੀਲ ਕੀਤਾ। ਪਰ ਜੋ ਫਰੀਦਕੋਟ ਪ੍ਰਸ਼ਾਸਨ ਫਿਰ ਵੀ ਕਿਸੇ ਹੱਦ ਤੱਕ ਸਾਡੇ ਨਾਲ ਕੋਆਪਰੇਟ ਕਰਕੇ ਚੱਲਿਆ, ਜੋ ਸਾਡਾ ਆਪਣੇ ਐਸਪੀਐਚ ਜੀਐਸ ਗੁਰਾਇਆ ਸਾਹਿਬ ਦਾ ਵੀ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਡੇ ਨਾਲ ਕੋਆਪਰੇਟ ਕਰਕੇ ਚੱਲੇ, ਜਿਨ੍ਹਾਂ ਨੇ ਜੋ ਸਾਡੇ ਵੱਲੋਂ ਵੀ ਉਹਨਾਂ ਨੂੰ ਕੋਆਪਰੇਟ ਕੀਤਾ ਗਿਆ ਤੇ ਸਾਡੇ ਨਾਲ ਉਹਨਾਂ ਵੀ ਕੋਆਪਰੇਟ ਕੀਤਾ। ਅਸੀਂ ਜਿਹੜਾ ਫਰੀਦਕੋਟ ਦਾ ਜਿਹੜਾ ਮਾਹੌਲ ਹੈ ਸ਼ਾਂਤਮਈ ਬਣਾ ਕੇ ਚੱਲਿਆ, ਪਰ ਜਿਹੜਾ ਦੂਸਰੇ ਦੋ ਤਿੰਨਾਂ ਜ਼ਿਲ੍ਹਿਆਂ 'ਚ ਹੋਇਆ, ਅਸੀਂ ਉਹਦੀ ਸਖਤ ਨਿਖੇਧੀ ਕਰਦੇ ਹਾਂ।
ਉਹਦੇ ਵਿੱਚ ਮਾਹੌਲ ਵਧਿਆ ਕਿਵੇਂ, ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਨਾ ਤੁਹਾਡੇ ਮੁਲਾਜ਼ਮਾਂ ਵੱਲੋਂ ਵੀ ਕੁੱਟਮਾਰ।
ਦੇਖੋ ਜੀ, ਤੇਰਾ ਮੁਲਾਜ਼ਮ।